ਜਦੋਂ ਵੀ ਸਤਗੁਰੂ ਦੀ ਸ਼ਰਨ ਵਿੱਚ ਆਉਣਾ ਹੈ ਨਾ ਕੋਈ ਵੀ ਗੁਣ ਤੁਹਾਨੂੰ ਪਰਮੇਸ਼ਰ ਦਿੱਤਾ ਹੈ ਕੋਈ ਵੀ ਅਹੁਦਾ ਬਖਸ਼ਿਆ ਹੈ ਮਹਾਰਾਜ ਜੀ ਨੇ ਮੰਨ ਲਓ ਕੋਈ ਮਹੱਲੇ ਦਾ ਪ੍ਰਧਾਨ ਹੈ ਪਿੰਡ ਦਾ ਸਰਪੰਚ ਹੈ ਜਾਂ ਹੋਰ ਤੇ ਅਹੁਦਾ ਗੁਰੂ ਜੀ ਨੇ ਬਖਸ਼ਿਆ ਹੈ ਤੁਹਾਨੂੰ ਮਾਇਆ ਬਕੂ ਤਨਮਾਨ ਹੋ 10 ਦੀ ਬੰਦੇ ਤੁਹਾਡੀ ਗੱਲ ਸੁਣਦੇ ਨੇ ਪਰ ਜਦੋਂ ਬਾਪੂ ਜੀ ਦੀ ਸ਼ਰਨ ਵਿੱਚ ਆਉਣਾ ਹੈ ਜਦੋਂ ਮਾਲਕ ਪਿਤਾ ਦੀ ਸ਼ਰਨ ਵਿੱਚ ਆਉਣਾ ਹੈ ਜਿੱਥੇ ਜੋਰੇ ਉਤਾਰਨੇ ਨੇ ਨਾਲੇ ਆਪਣਾ ਔਦਾ ਵੀ ਉੱਥੇ ਰੱਖ ਦੇਣਾ ਹੈ ਹਿਰਦੇ ਦੀ ਝੋਲੀ ਖਾਲੀ ਕਰਕੇ ਆਉਣਾ ਹੈ ਖਾਲੀ ਕਰਕੇ ਤੇ ਆ ਕੇ ਸਤਿਗੁਰ ਦੇ ਚਰਨਾਂ 'ਚ ਇਹੋ ਹੀ ਬੇਨਤੀ ਕਰਨੀ ਹੱਥ ਜੋੜ ਕੇ ਇਹ ਸਤਿਗੁਰ ਤੇਰੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਓ ਸਤਿਗੁਰ ਤੇਰੇ ਵਰਗਾ ਦਾਤਾ ਨਹੀਂ ਤੇ ਮੇਰੇ ਵਰਗਾ ਭਿਖਾਰੀ ਨਹੀਂ ਅੰਦਰੋਂ ਇਹ ਜੋਦਰੀ ਕਰਨੀ ਹੈ ਇਹ ਬੇਨਤੀ ਕਰਨੀ ਹੈ ਪਿਤਾ ਜੀ ਹਮ ਭੀਖ ਕਪੇਖਾਰੀ ਤੇਰੇ ਤੂੰ ਨਿਰਪਤ ਹੈ ਦਾਤਾ ਭਾਈ ਗੁਰਦਾਸ ਜੀ ਵੀ ਬੇਨਤੀ ਕਰਦੇ ਨੇ ਪਤਾ ਕੀ ਕਹਿੰਦੇ ਪਿਆਰ ਵਿੱਚ ਕਹਿੰਦੇ ਸਤਿਗੁਰੂ ਤੇਰੇ ਵਰਗਾ ਕੋਈ नाथ ਨਹੀਂ ਤੇ ਮੇਰੇ ਵਰਗਾ ਕੋਈ ਅਨਾਥ ਨਹੀਂ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਤੋਸੋ ਨਾ नाथ ਅਨਾਥ ਨਾ 모ਸਰ ਪਿਤਾ ਜੀ ਤੁਹਾਡੇ ਵਿੱਚ ਦਾ ਕੋਈ ਨਾਥ ਨਹੀਂ ਤੇ ਮੇਰੇ ਵਿੱਚ ਦਾ ਕੋਈ ਅਨਾਥ ਨਹੀਂ ਅੱਗੇ ਕਹਿੰਦੇ ਤੁਹਾਡੇ ਵਿੱਚ ਦਾ ਕੋਈ ਦਾਨੀ ਨਹੀਂ ਤੇ ਮੇਰੇ ਵਿੱਚ ਦਾ ਕੋਈ ਭਿਖਾਰੀ ਨਹੀਂ ਇਹ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਤੋਸੋ ਨਾ ਨਾਥ ਅਨਾਥ ਨਾ ਮੋਸਰ ਇਹ ਪਿਤਾ ਜੀ ਤੋਸੋ ਨਾ ਦਾਨੀ ਨਾ ਮੋਸੋ ਭਿਖਾਰੀ ਪਿਤਾ ਜੀ ਤੁਹਾਡੇ ਵਿੱਚ ਦਾ ਕੋਈ ਦਾਨੀ ਨਹੀਂ ਤੁਹਾਡੇ ਵਿੱਚ ਦਾ ਕੋਈ ਦਾਤਾ ਨਹੀਂ ਤੇ ਮੇਰੇ ਵਿੱਚ ਦਾ ਕੋਈ ਭਿਖਾਰੀ ਨਹੀਂ ਨਿਮਰਤਾ ਦੇ ਨਾਲ ਗੁਰੂ ਦੀ ਸ਼ਰਨ ਵਿੱਚ ਆ ਕੇ ਬੇਨਤੀ ਕਰਨੀ ਹੈ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸਿੰਘਾਸਨ ਤੇ ਬੈਠੇ ਨੇ। ਰਾਗੀ ਸੰਗ ਕੀਰਤਨ ਪਾਏ ਕਰਦੇ ਨੇ। ਕੀਰਤਨ ਦੀ ਸਮਾਪਤੀ ਹੋਈ। ਚਾਰ ਸਿੱਖ ਗੱਲ ਵਿੱਚ ਪੱਲਾ ਪਾ ਕੇ ਗੁਰੂ ਅਰਜਨ ਦੇਵ ਜੀ ਦੇ ਪਿੱਤਾ ਦੀ ਸ਼ਰਨ ਵਿੱਚ ਆ ਗਏ ਭਾਈ ਡੱਲਾ ਜੀ ਭਾਈ ਭਾਗੀ ਜੀ ਭਾਈ ਜਾਪੂ ਜੀ ਤੇ ਭਾਈ ਨਿਵਲੀ ਜੀ ਇਹ ਚਾਰ ਗੁਰਸਿੱਖ ਗੱਲ 'ਚ ਪੱਲਾ ਪਾਇਆ ਦੋਵੇਂ ਹੱਥ ਜੋੜੇ ਨੇ ਸਤਿਗੁਰੂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਏ ਆਂ ਵੀ ਦੱਸੋ ਪਿਤਾ ਜੀ ਅਸੀਂ ਗ੍ਰਸਤੀ ਆਂ ਘਰਾਂ 'ਚ ਕੰਮਕਾਰ ਕਰਨ ਵਾਲੇ ਆਂ ਪਿਤਾ ਜੀ ਕਿਰਪਾ ਕਰੋ ਰਹਿਮਤ ਕਰੋ ਕੋਈ ਸਾਨੂੰ ਸੌਖਾ ਜਿਹਾ ਢੰਗ ਦੱਸੋ ਕਿ ਸਾਡਾ ਵੀ ਉਧਾਰ ਹੋ ਜਾਵੇ ਵੇਖੋ ਉਹ ਚਾਰ ਗੁਰਸਿੱਖਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਬੇਨਤੀ ਕੀਤੀ ਪਰ ਭਲਾ ਸਾਰੇ ਸੰਸਾਰ ਦਾ ਕਰਾ ਦਿੱਤਾ ਉਹਨਾਂ ਨੇ ਭਾਈ ਡੱਲਾ ਜੀ ਭਾਈ ਭਾਗੀ ਜੀ ਭਾਈ ਜਾਪੂ ਜੀ ਭਾਈ ਨਿਭਲੀ ਜੀ ਇਹ ਚਾਰ ਗੁਰਸਿੱਖਾਂ ਨੇ ਸਤਿਗੁਰੂ ਅਸੀਂ ਗ੍ਰਿਸ਼ਤੀ ਹਾਂ ਮਹਾਰਾਜ ਜੀ ਕਿਰਪਾ ਕਰੋ ਕੋਈ ਸੁੱਖਾ ਜਾ ਢੰਗ ਸੁੱਖਾ ਲਾਜ ਢੰਗ ਦੱਸੋ ਕੋਈ ਸੁਖਾਲਾ ਜਾ ਰਾਹ ਦੱਸ ਦਿਓ ਮਹਾਰਾਜ ਜੀ ਕਿ ਅਸੀਂ ਪਰਿਵਾਰ ਚ ਰਹਿੰਦੇ ਆ ਹੋਇਆ ਸਾਡਾ ਉਧਾਰ ਹੋ ਜਾਵੇ ਅਸੀਂ ਪਰਮੇਸ਼ਰ ਦੇ ਚਰਨਾਂ ਨਾਲ ਅਭੇਦ ਹੋ ਜਾਈਏ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਆਖਣ ਲੱਗੇ ਪੈ ਸੌਖਾ ਟੰਗ ਤੇ ਇਹੋ ਨਾਮ ਹੀ ਐ ਬਾਕੀ ਕੋਈ ਕਹਿੰਦਾ ਹੈ ਤਪ ਕਰੋ ਜੀ ਧੂਣਿਆਂ ਦੇ ਬੈਠੋ ਕੋਈ ਜੰਗਲਾਂ ਚ ਜਾਂਦਾ ਹੈ ਕਈ ਤਰ੍ਹਾਂ ਦੇ ਸਰੀਰ ਨੂੰ ਕਸ਼ਟ ਦੇ ਕੇ ਕਹਿੰਦਾ ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ ਕਹਿੰਦੇ ਦਰਿਆ ਪਾਰ ਕਰਨਾ ਹੋਵੇ ਨਾ ਸਤਿਗੁਰੂ ਦੇ ਦਰਿਆ ਪਾਰ ਕਹਿੰਦੇ ਕਈ ਕੁੱਦ ਕੇ ਪਾਰ ਕਰਦੇ ਨੇ ਪਾਵਤਾਰੀ ਲਾ ਕੇ ਕਹਿੰਦੇ ਔਖਾ ਹੈ ਉਹ ਕਹਿੰਦੇ ਜੇ ਪੁਲ ਬਣਿਆ ਹੋਵੇ ਨਾ ਪੁਲ ਪੁਲ ਥਾਣੀ ਹਰ ਬੰਦਾ ਦਰਿਆ ਪਾਰ ਕਰ ਸਕਦਾ ਹੈ ਤੇ ਜੇ ਦਰਿਆ ਨੂੰ ਕੁੱਦ ਕੇ ਪਾਰ ਕਰਨਾ ਹੋਵੇ ਔਖਾ ਹੈ ਕਹਿੰਦੇ ਨਾਮ ਸੁਖਾਲਾ ਰਾਹ ਹੈ रहा। फिर दी दी हे! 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 नाम सकाल सतगुर शब्द की कमाई करो शब्द की कमी शब्द की कमाई करनी है नाम शब्द की कमाई करोगे अंदर रस आना शुरू हो जाएगा रस जो नाम तो सखने होंगे ने महाराज आखन लगे इन्होंने चमा भाई ਜੋ ਨਾਮ ਤੋਂ ਸਖਨੇ ਹੁੰਦੇ ਨੇ ਨਾ ਉਹਨਾਂ ਦੇ ਅੰਦਰ ਈਰਖਾ ਦਵੇਸ਼ ਚੁਗਲੀ ਨਿੰਦਿਆ ਇਹ ਚੀਜ਼ਾਂ ਘਰ ਘਰ ਜਾਂਦੀਆਂ ਨੇ ਤੇ ਉਹ ਫਿਰ ਨਾਮ ਤੋਂ ਸਖਨੇ ਲੋਕ ਇਹ ਚੀਜ਼ਾਂ 'ਚ ਸੜਦੇ ਹੀ ਰਹਿੰਦੇ ਨੇ ਫਿਰ ਹਾਏ ਉਹਨੇ ਮੈਨੂੰ ਐਦਾਂ ਕਿਹਾ ਤਾਂ ਮੈਂ ਉਹਨੂੰ ਐਦਾਂ ਕਹਿਣਾ ਹੈ ਉਹਨੇ ਇਹ ਮੇਰੇ ਤੋਂ ਵੱਡਾ ਮਕਾਨ ਬਣਾ ਲਿਆ ਉਹਨੇ ਮੇਰੇ ਤੋਂ ਵੱਡੀ ਗੱਡੀ ਬਣਾ ਲੈ ਲਈ ਮੈਂ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਉਹਨਾਂ ਭਾਗਾ ਵਾਲਿਓ ਅੱਜ ਸੰਸਾਰ ਦੇ ਲੋਕ ਜ਼ਿਆਦਾ ਗਿੰਤੀ ਚ ਨੇ ਮੈਂ ਸਾਰੇ ਨਹੀਂ ਕਹਿੰਦਾ ਜ਼ਿਆਦਾ ਗਿੰਤੀ ਬਹੁਤ ਗਿੰਤੀ ਹੁੰਦੀ ਆਪਣੇ ਦੁੱਖ ਕਰਕੇ ਉਹਨਾਂ ਦੁਖੀ ਨਹੀਂ ਜਿੰਨਾ ਕਿਸੇ ਨੂੰ ਸੁਖੀ ਵੇਖ ਕੇ ਦੁਖੀ ਨੇ ਇਹਦੀ ਚੜਦੀ ਕਲਾ ਕਿਉਂ ਗਈ ਕਿਸੇ ਦੀ ਚੜਦੀ ਕਲਾਈ ਸਾਡਾ ਦੁੱਖ ਬਣ ਜਾਂਦੀ ਹੈ ਸਤਿਗੁਰੂ ਇਹ ਚੀਜ਼ਾਂ ਨੂੰ ਸਾਨੂੰ ਬਚਾਉਣ ਸਾਧੂ ਗੁਰੂ ਕਦੇ ਜਿਉਂ-ਜਿਉਂ ਸ਼ਬਦ ਦਾ ਅਭਿਆਸ ਕਰੋਗੇ ਨਾਮ ਜਿਉਂ-ਜਿਉਂ ਜਪੋਗੇ ਤਿਉਂ-ਤਿਉਂ ਅੰਦਰ ਚੰਨਨ ਹੁੰਦਾ ਜਾਵੇਗਾ ਚੰਨਨ ਹੁੰਦਾ ਜਾਵੇਗਾ ਬੜੀ ਗੱਲ ਯਾਦ ਰੱਖਿਓ ਕੋਈ ਲਿਪ ਦੀ ਤਾਲ ਢਲੀ ਨਾ ਪਵੇ ਪਿੱਤਾ ਜੀ ਕਹਿੰਦੇ ਦੀਪਕ ਹੋਵੇ ਨਾ ਦੀਪਕ ਉਹਦੇ ਚ ਕਿਹੋ ਜਾਂ ਤੇਲ ਖਤਮ ਹੋ ਜਾਵੇ ਤੁਹਾਨੂੰ ਪਤਾ ਵੱਟੀ ਤਰਤਰ ਕਰਨਾ ਸ਼ੁਰੂ ਕਰ ਦਿੰਦੀ ਹੈ ਫਿਰ ਵੱਟੀ ਸੜਨਾ ਸ਼ੁਰੂ ਕਰ ਦਿੰਦੀ ਹੈ ਵੱਟੀ ਤਰਤਰ ਕਰਦੀ ਹੈ ਜੇ ਕੋਈ ਸਿਆਣਾ ਪੁਰਸ਼ ਫਿਰ ਦੀਪਕ ਚ ਤੇਲ ਪਾ ਦੇਵੇ ਫਿਰ ਦੀਪਕ ਜਗਦਾ ਹੈ ਫਿਰ ਉਸ ਨਹੀਂ ਕਰਦਾ ਹੈ ਨਹੀਂ ਤੇ ਵੱਟੀ ਤਰਤਰ ਕਰਦੀ ਵੱਟੀ ਸਰਨਾ ਸ਼ੁਰੂ ਕਰ ਦਿੰਦੀ ਹੈ ਪਿਤਾ ਜੀ ਆਖਣ ਲੱਗੇ ਜਿਸ ਦਿਨ ਅੰਦਰੋਂ ਨਾਂ ਉਪੀ ਤੇਲ ਖਤਮ ਹੋ ਗਿਆ ਨਾ ਕਿਤੇ ਫਿਰ ਬੰਦਾ ਪੀੜ ਖਾਦ ਦੇ ਵਿੱਚ ਸਰਦਾ ਸਰਨਾ ਸ਼ੁਰੂ ਕਰਦਾ ਜੋ ਜੇ ਨਾਮ ਜਪਦਾ ਹੈ ਪਰਮੇਸ਼ਰ ਦੀ ਭਗਤੀ ਕਰਦਾ ਹੈ ਫਿਰ ਇਹ ਚੀਜ਼ਾਂ ਸਹਿਜੇ ਹੀ ਦੂਰ ਹੋ ਜਾਂਦੀਆਂ ਨੇ ਅੰਦਰ ਫਿਰ ਚਾਨਣ ਹੋਣਾ ਸ਼ੁਰੂ ਹੋ ਜਾਂਦਾ ਹੈ ਨਾਮ ਦਾ ਚਾਨਣ ਪਤ ਜੀ ਕਹਿੰਦੇ ਕਹਿੰਦੇ ਬੂਜਤ ਦੀਪਕ ਮਿਲਤ ਤਿਲਤ ਬੱਟੀ ਤਰਤਰ ਕਰਦੀ ਹੈ ਭਾਈ ਲਿਬ ਦੀ ਤਾਰਕ ਦੀ ਢਲੀ ਨਾ ਪਵੇ ਨਾਮ ਜਪਣਾ ਹੈ ਪਰਮੇਸ਼ਰ ਦੀ ਭਗਤੀ ਕਰਨੀ ਹੈ ਸ਼ਬਦ ਦਾ ਅਭਿਆਸ ਕਰਨਾ ਹੈ ਪਿਤਾ ਜੀ ਨਾਮ ਕਿਹੜਾ ਜਪਣਾ ਹੈ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਸੰਗਤ ਦੇ ਵਿੱਚ ਕਹਿੰਦੇ ਭਾਈ ਸੰਗਤ ਬੈਠ ਚੌਂਕੜਾ ਮਾਰ ਲਓ ਫਿਰ ਪਤਾ ਕਿਹੜਾ ਨਾਮ ਜਪਾਇਆ ਗੁਰੂ ਅਰਜਨ ਦੇਵ ਪਿਤਾ ਜੀ ਨੇ ਕਹਿੰਦੇ ਭਾਈ ਇਹ ਨਾਮ ਜਪਣਾ ਹੈ ਕਿਹੜਾ ਵਾਹਿਗੁਰੂ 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 ਸਤਗੁਰੂ ਕਹਿੰਦੇ ਇਸੇ ਨਾਮ ਨੇ ਤੁਹਾਡਾ ਲੋਕ ਵੀ ਸੁਖੀਆ ਕਰਨਾ ਹੈ ਤੇ ਪਰਲੋਕ ਵੀ ਸੁਹੇਲਾ ਕਰਨਾ ਹੈ ਸ਼ਬਦ ਦਾ ਅਭਿਆਸ ਕਰਨਾ ਹੈ ਕਿਰਤਕਾਰ ਵੀ ਕਰਨੀ ਹੈ ਯਤਨ ਕਰਨਾ ਕੰਮ ਕਰ ਕਰਦਿਆਂ ਵੀ ਵਾਹਿਗੁਰੂ ਯਾਦ ਰਵੇ ਚਿੱਤ ਉਹਦੇ ਚਰਨਾਂ ਨਾਲ ਜੁੜਿਆ ਰਹੇ ਭਾਗਾ ਵਾਲਿਓ ਵਿਚਾਰੇ ਗੁਰਸਿੱਖਾਂ ਨੇ ਫਿਰ ਗੁਰੂ ਅਰਜਨ ਦੇਵ ਜੀ ਤੋਂ ਉਪਦੇਸ਼ ਲਿਆ ਆਪੋ ਆਪਣੇ ਘਰਾਂ 'ਚ ਗਏ ਫਿਰ ਇਹਨਾਂ ਨੇ ਅੰਮ੍ਰਿਤ ਵੇਲੇ ਜਾਗਣਾ ਸ਼ਬਦ ਦੀ ਕਮਾਈ ਕਰਨੀ ਦਿਨੇ ਕੰਮਕਾਰ ਕਰਨਾ ਫਿਰ ਰਾਤ ਨੂੰ ਸੰਗਤ ਕਰਨੀ ਸੰਗਤ ਬੈਠ ਕੇ ਨਾਮ ਜਪਣਾ ਹੁਣ ਜਿਉਂ-ਜੋ ਨਾਮ ਜਪਦੇ ਨੇ ਅੰਦਰ ਇਹਨਾਂ ਦੇ ਚੰਨਣ ਹੁੰਦਾ ਜਾਂਦਾ ਹੈ ਅੰਦਰ ਖੇੜਾ ਆਈ ਜਾਂਦਾ ਇਹਨਾਂ ਦੇ ਹੁਣ ਦੁਨੀਆ ਵਾਲੇ ਵੀ ਇਹਨਾਂ ਦਾ ਸਤਿਕਾਰ ਕਰਦੇ ਨੇ ਲੋਕ ਵੀ ਇਹਨਾਂ ਨੂੰ ਕਦੇ ਵਾਕਈ ਇਚਾਰੇ ਗੁਰਸਿੱਖਾਂ ਦਾ ਜੀਵਨ ਬਹੁਤ ਪਿਆਰਾ ਹੈ ਕਿਉਂ ਗੁਰੂ ਅਰਜਨ ਦੇਵ ਜੀ ਦਾ ਬਚਨ ਸੰਭਾਲਿਆ ਇਹਨਾਂ ਨੇ ਕਿਸੇ ਨਾਲ ਧੋਖਾ ਨਹੀਂ ਕਰਦੇ ਕਿਸੇ ਨਾਲ ਫਰੇਵ ਨਹੀਂ ਕਰਦੇ ਦਸਵੰਦ ਵੀ ਦਿੰਦੇ ਨੇ ਲੋੜਵੰਦਾਂ ਦੀ ਮਦਦ ਵੀ ਕਰਦੇ ਨੇ ਬੜਾ ਇਹਨਾਂ ਦਾ ਸਤਿਕਾਰ ਹੈ ਬੜਾ ਪਿਆਰਾ ਜੀਵਨ ਬਣ ਗਿਆ ਚਾਰੇ ਗੁਰਸਿੱਖਾਂ ਦਾ ਫਿਰ ਇਹਨਾਂ ਦਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਨੇ ਫਿਰ ਇੱਕ ਗੁਰਸਿੱਖਾਂ ਦਾ ਪਰਿਵਾਰ ਦੇ ਵਿੱਚ ਜ਼ਿਕਰ ਕੀਤਾ ਜੀ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਡੱਲਾ ਭਾਗੀ ਭਗਤ ਹੈ ਲੋਕ ਕਹਿੰਦੇ ਭਗਤ ਜੀ ਭਗਤੀ ਕਹਿਣਾ ਸ਼ੁਰੂ ਕਰਤਾ ਕਿਉਂ ਪਰਮੇਸ਼ਰ ਦੀ ਭਗਤੀ ਕਰਦੇ ਨੇ ਜਦੋਂ ਪਰਮੇਸ਼ਰ ਦੀ ਭਗਤੀ ਸ਼ੁਰੂ ਕੀਤੀ ਅੰਦਰ ਖੇੜਾ ਵੀ ਆ ਗਿਆ ਟੁੱਟਿਆ ਨ ਜ਼ੋਰ ਦੇ ਵੀ ਨੇ ਤੇ ਭਾਈ ਗੁਰਦਾਸ ਨੇ ਫਿਰ ਜ਼ਿਕਰ ਕੀਤਾ ਗੁਰਸਿੱਖਾਂ ਦਾ ਕਹਿੰਦੇ ਡੱਲਾ ਭਾਗੀ ਭਗਤ ਹੈ ਜਾਪੂ ਨਿਵਲੀ ਗੁਰ ਸ਼ਰਨਾਈ ਕਹਿੰਦੇ ਕਿਉਂ ਭਗਤ ਬਣੇ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਆ ਗਏ ਪਾਪ ਗੁਰੂ ਦੇ ਬਚਨ ਨੂੰ ਕਮਾਇਆ ਇਹਨਾਂ ਨੇ ਗੁਰੂ ਦੇ ਬਚਨ ਨੂੰ ਮੰਨਿਆ ਡੱਲਾ ਭਾਗੀ ਭਗਤ ਹੈ ਜਾਪੂ ਨਿਵਲੀ ਗੁਰ ਸ਼ਰਨਾਈ ਪਈ ਗੁਰਦਾਸ ਨੇ ਆਪਣੀ ਬਾਣੇ ਚ ਜ਼ਿਕਰ ਕੀਤਾ ਗੁਰਸਿੱਖਾਂ ਦਾ ਫਿਰ ਅਗਲੀਆਂ ਬਖਸ਼ਿਸ਼ਾਂ ਗੁਰੂ ਅਰਜਨ ਦੇਵ ਜੀ ਨੇ ਕੀਤੀਆਂ ਆਖਿਆ ਭਾਈ ਤੁਸੀਂ ਕਿਰਤ ਵੀ ਕਰੋ ਗ੍ਰਸਤ ਵਿੱਚ ਵੀ ਰਹਿਣ ਨਾਲ ਸਿੱਖੀ ਦਾ ਪ੍ਰਚਾਰ ਵੀ ਤੁਸੀਂ ਕਰਨਾ ਹੈ ਇਹਨਾਂ ਦੇ ਜੀਵਨ ਨੂੰ ਦੇਖ ਕੇ ਕਈ ਟੁੱਟੇ ਗੁਰਨਾਨਕ ਦੇ ਘਰ ਨਾਲ ਜੁੜ ਗਏ ਮੇਰੇ ਕਹਿੰਦਾ ਸ਼ਰਾ ਸਮਝਿਓ ਸਾਰੀਆਂ ਬਰਕਤਾਂ ਨਾਮ ਦੇ ਵਿੱਚ ਹੀ ਆਹ ਜਹ ਮਾਤ ਪਿਤਾ ਸਤ ਮੀਤ ਨਾ ਭਾਈ ਮਨੁਹਾਂ ਨਾਮ ਤੇਰੇ ਸੰਗ ਸਹਾਈ ਜਿੱਥੇ ਕਿਸੇ ਨੇ ਬਾਣੀ ਫੜਨੀ ਕਿਸੇ ਨੇ ਸਹਿਤਾ ਨਹੀਂ ਕਰਨੀ ਕੋਈ ਰਿਸ਼ਤੇਦਾਰ ਮਿੱਤਰ ਨੇ ਬਾਣੀ ਫੜਨੀ ਉੱਥੇ ਨਾਮ ਨੇ ਸਹਿਤਾ ਕਰਨੀ ਹੈ ਕਿਰਤ ਵੀ ਕਰਨੀ ਹੈ ਪਰਿਵਾਰ ਨੂੰ ਪਾਲਣਾ ਵੀ ਹੈ ਪਰ ਉਹਦੀ ਯਾਦ ਵਿੱਚ ਰਹਿਣਾ ਹੈ ਜਿਬ ਦੀ ਤਾਲਕ ਦੀ ਢਲੀ ਨਾ ਪਵੇ ਮਰਨ ਦੇ ਆਖਿਆ ਸੀ